ਬੁਰੇ ਕਾਮ ਕੋ ਉਠ ਖਲੋਇਆ ਨਾਮ ਕੀ ਬਿਲਾ ਪੈ ਪੈ ਸੋਇਆ ਆਉਸਰ ਆਪਣਾ ਬੁਝੈ ਨਾ ਇਆਨਾ ਮਾਇਆ ਮੋਹ ਰੰਗ ਲਪਟਾਨਾ ਰਹਾਉ ਲੋਭ ਲਹਿਰ ਕੋ ਬਿਗਸ ਫੁੱਲ ਬੈਠਾ ਸਾਧ ਜਨ ਕਾ ਦਰਸ ਨ ਢਿਠਾ ਕਬਹੁ ਨ ਸਮਝੈ ਅਗਿਆਨ ਗਵਾਰਾ ਬਹੁਰ ਬਹੁਰ ਲਪਟਿਓ ਜੰਜਾਰ ਰਹਾਓ ਵਿਖਿਆ ਨਾਦ ਕਰਨ ਸੁਨ ਭੀਨਾ ਹਰ ਜਸ ਸੁਨਤ ਆਲਸ ਮਨ ਕੀਨਾ ਦ੍ਰਿਸ਼ਟ ਨਾਹੀ ਰੇਖਤਵੰਦੇ ਛੋੜ ਜਾਹਿ ਝੂਠੇ ਸਭ ਤੰਦੇ ਰਹਾਓ ਕਹੁ ਨਾਨਕ ਪ੍ਰਭ ਬਖਸ਼ ਕ੍ਰੀਜੈ ਕਰ ਕਿਰਪਾ ਮੋਇ ਸਾਧ ਸੰਗ ਦੀਜੈ ਤਉ ਕਿਛ ਪਾਈਐ ਜੋ ਹੋਈਐ ਰੇਨਾ ਜਿਸਹਿ 부ਝਾਈ ਤਿਸ ਨਾਮ ਲੈਨਾ ਰਹਾ